ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਦਾ ਸਦਕਾ ਭਾਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਅੱਜ ਪਾਤਸ਼ਾਹ ਜੀ ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਸ਼ਬਦ ਬਾਣੀ ਪੱਟੀ ਲਿਖੀ ਆਸਾ ਰਾਗ ਦੇ ਵਿੱਚ ਪਾਤਸ਼ਾਹ ਜੀ ਨੇ ਬਾਣੀ ਉਚਾਰਨ ਕੀਤੀ ਹੈ। ਚਾਰ ਸੌ ਬੱਤੀ ਅੰਗ ਤੇ ਪਾਤਸ਼ਾਹ ਜੀ ਦੇ ਇਹ ਬਾਣੀ ਆਰੰਭ ਹੁੰਦੀ ਹੈ। ਆਓ ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਪਹਿਲੇ ਪਾਤਸ਼ਾਹ ਜੀ ਇਹ ਬਾਣੀ ਦੀ ਆਰੰਭਤਾ ਕਰਦੇ ਹਨ ਜੀ। ਆਸਾ ਰਾਗ ਆਸਾ ਮਹੱਲਾ ਪਹਿਲਾ ਪੱਟੀ ਲਿਖੀ। ਏਕ ਓੰਕਾਰ ਸਤਿ ਗੁਰ ਪ੍ਰਸਾਦ। ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਪਹਿਲੇ ਪਾਤਸ਼ਾਹ ਜੀ, ਜਿਨ੍ਹਾਂ ਦੀ ਇਹ ਬਾਣੀ ਹੈ, ਆਸਾ ਰਾਗ ਹੈ। ਪਾਤਸ਼ਾਹ ਜੀ ਪੱਟੀ ਲਿਖੀ ਤੋਂ ਭਾਵ ਇਹ ਬਾਣੀ ਇਤਿਹਾਸ ਦੇ ਵਿੱਚ ਨਾਂ ਰੱਖਦੀ ਹੈ। ਜਿਸ ਵੇਲੇ ਮਹਾਰਾਜ ਜੀ ਬਚਪਨ ਵਿੱਚ ਪਾਧੇ ਕੋਲ ਪੜ੍ਹਨ ਗਏ ਤੇ ਉਸ ਵੇਲੇ ਮਹਾਰਾਜ ਜੀ ਨੇ ਪਾਧੇ ਨੂੰ ਉਪਦੇਸ਼ ਦਿੱਤਾ। ਇਹ ਬਾਣੀ ਦੇ ਤਕਰੀਬਨ ਪੈਂਤੀ ਅਕਸ਼ਰ ਹਨ। ਪੈਂਤੀ ਅਕਸ਼ਰਾਂ ਦੇ ਵਿੱਚ ਮਹਾਰਾਜ ਜੀ ਸਾਨੂੰ ਪਾਧੇ ਨੂੰ ਨਹੀਂ, ਸਾਨੂੰ ਸਾਰੇ ਸੰਸਾਰ ਨੂੰ ਹੀ ਉਪਦੇਸ਼ ਬਖਸ਼ਦੇ ਹਨ। ਦੇਖੋ ਧੰਨ ਸ੍ਰੀ ਗੁਰੂ ਨਾਨਕ ਮਹਾਰਾਜ ਜੀ ਦੀ ਅਵਸਥਾ, ਜਿਨ੍ਹਾਂ ਨੇ ਬਚਪਨ ਤੋਂ ਹੀ ਜਿਸ ਵੇਲੇ ਬੱਚੇ ਦਾ ਖੇਡਣ ਦਾ ਸਮਾਂ ਹੁੰਦਾ ਉਸ ਵੇਲੇ ਮਹਾਰਾਜ ਜੀ ਨੇ ਉਪਦੇਸ਼ ਆਰੰਭ ਕਰਤੇ। ਬਚਪਨ ਦੇ ਵਿੱਚ ਹੀ ਪਾਧੇ ਨੂੰ ਪਾਧੇ ਕੋਲ ਪੜ੍ਹਨ ਭੇਜਿਆ ਮਹਿਤਾ ਕਾਲੂ ਜੀ ਨੇ। ਪਿਤਾ ਨੇ ਮਹਿਤਾ ਕਾਲੂ ਜੀ ਨੇ ਪੜ੍ਹਨੇ ਪਾਇਆ ਪਾਧੇ ਦੇ ਕੋਲ ਪਾਤਸ਼ਾਹ ਜੀ ਨੂੰ, ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੂੰ। ਪਰ ਪਾਧਾ ਕੀ ਪੜ੍ਹਾ ਸਕਦਾ ਸੀ? ਪਾਧੇ ਨੇ ਬੜੀ ਕੋਸ਼ਿਸ਼ ਕੀਤੀ, ਕਿਉਂਕਿ ਉਸ ਵੇਲੇ ਪੁਰੋਹਿਤ ਕੋਲ, ਪੰਡਤਾਂ ਕੋਲ, ਗਿਆਨਵਾਨ ਪੰਡਤਾਂ ਕੋਲ ਹੀ ਬੱਚਿਆਂ ਨੂੰ ਪੜ੍ਹਾਇਆ ਜਾਂਦਾ ਸੀ। ਤੇ ਪਾਧੇ ਕੋਲ ਜਿਸ ਵੇਲੇ ਮਹਾਰਾਜ ਨੂੰ ਲੈ ਕੇ ਗਏ, ਮਹਿਤਾ ਕਾਲੂ ਜੀ ਪੜ੍ਹਨੇ ਪਾਤਾ। ਤੇ ਸਾਧ ਸੰਗਤ ਜੀਓ, ਪਾਧਾ ਜਿਹੜਾ ਵੀ ਸਵਾਲ ਕਰਦਾ ਹੈ ਨਾ, ਪੁਰੋਹਿਤ ਜਿਹੜਾ ਵੀ ਸਵਾਲ ਕਰਦਾ, ਗੁਰੂ ਨਾਨਕ ਮਹਾਰਾਜ ਜੀ ਉਸ ਤੋਂ ਪਹਿਲਾਂ ਹੀ ਜਵਾਬ ਦੇ ਦਿੰਦੇ ਹਨ, ਕਿਉਂਕਿ ਉਹ ਸਤਿਗੁਰੂ ਜੀ ਤਾਂ ਦੁਨੀਆ ਨੂੰ ਤਾਰਨ ਵਾਸਤੇ ਉਹਨਾਂ ਦਾ ਪ੍ਰਕਾਸ਼ ਹੋਇਆ। ਖੁਦ ਧਰਤੀ ਤੇ ਸਰੀਰ ਦੇ ਵਿੱਚ ਪਰਮੇਸ਼ਰ ਨੇ ਅਵਤਾਰ ਧਾਰਨ ਕੀਤਾ। ਪਰ ਬਚਪਨ ਹੈ, ਮਾਂ ਪਿਓ ਜਿਹੜਾ ਮਾਂ ਪਿਓ ਸਦਾ ਹੀ ਬੱਚੇ ਦੀ ਸਿੱਖਿਆ ਵਾਸਤੇ ਸਤ ਧਿਆਨ ਰੱਖਦੇ ਹਨ, ਖਿਆਲ ਹੁੰਦਾ ਮਨ ਵਿੱਚ ਕਿ ਬੱਚਾ ਪੜ੍ਹੇ। ਤੇ ਮਹਿਤਾ ਕਾਲੂ ਜੀ ਦਾ ਸੁਭਾਅ ਸੀ, ਕਾਲਾ ਸੁਭਾਅ ਸੀ ਉਹਨਾਂ ਦਾ। ਉਹ ਸਦਾ ਹੀ ਚਾਹੁੰਦੇ ਸੀ ਕਿ ਮੇਰਾ ਸੁਪੁੱਤਰ ਕੰਮ ਦੇ ਵਿੱਚ ਪੁੰਨ ਹੋਵੇ, ਕਿਉਂਕਿ ਉਹ ਆਪ ਖੁਦ ਪਟਵਾਰੀ ਸਨ ਉਸ ਸਮੇਂ ਦੇ। ਤੇ ਅੱਗੋਂ ਚਾਹੁੰਦੇ ਸੀ ਕਿ ਕੋਈ ਇੱਕ ਸੁਪੁੱਤਰ ਆ, ਉਹ ਵੀ ਚੰਗੀ ਕੰਮ ਕਾਰ ਸੰਭਾਲੇ, ਪੜ੍ਹਿਆ ਲਿਖਿਆ ਹੋਵੇ। ਇਸ ਕਰਕੇ ਖਿਆਲ ਰੱਖਦੇ ਸੀ, ਬਹੁਤ ਚਿੰਤਾ ਕਰਦੇ ਸੀ। ਇਹ ਗੁਰੂ ਨਾਨਕ ਪਾਤਸ਼ਾਹ ਜੀ ਉਹ ਜਾਗਦੀ ਜੋਤ ਸਰਬ ਕਲਾ ਸੰਪੂਰਨ ਸਨ। ਪਾਧੇ ਦੇ ਸਵਾਲਾਂ ਦੇ ਜਵਾਬ ਗੁਰੂ ਨਾਨਕ ਮਹਾਰਾਜ ਜੀ ਉਸ ਸਮੇਂ ਦੇ ਤੇ ਦੇਖ ਲਓ, ਪਾਧੇ ਨੂੰ ਪੜ੍ਹਾਇਆ, ਪਰ ਪਾਧੇ ਨੂੰ ਜਦੋਂ ਦੇਖਿਆ ਕਿ ਬੱਚਾ ਤਾਂ ਪਹਿਲੋਂ ਹੀ ਗਿਆਨਵਾਨ ਹੈ, ਇਹਦੇ ਦਿਮਾਗ ਦੇ ਵਿੱਚ ਪਹਿਲੋਂ ਹੀ ਇੰਨਾ ਗਿਆਨ ਹੈ, ਜਿਹੜਾ ਪ੍ਰਸ਼ਨ ਕਰਦਾ ਪਾਧਾ ਉਹਦਾ ਜਵਾਬ ਮਹਾਰਾਜ ਜੀ ਫਟਾਫਟ ਦਿੰਦੇ ਹਨ। ਤੇ ਗੁਰੂ ਫਰੀਦ ਦੇ ਪੈਂਤੀ ਅਕਸ਼ਰਾਂ ਤੋਂ ਮਹਾਰਾਜ ਜੀ ਉਪਦੇਸ਼ ਬਖਸ਼ਦੇ ਹਨ। ਇੱਥੋਂ ਪਤਾ ਚੱਲ ਜਾਂਦਾ ਹੈ, ਪਤਾ ਲੱਗ ਜਾਂਦਾ ਹੈ ਇਹ ਗੁਰੂ ਨਾਨਕ ਮਹਾਰਾਜ ਤੋਂ ਹੀ ਸ਼ੁਰੂ ਹੋ ਗਿਆ ਸੀ ਗੁਰਮੁਖੀ ਪੜ੍ਹਾਈ। ਭਾਵੇਂ ਕਿ ਮਹਾਰਾਜ ਦੂਜੇ ਪਾਤਸ਼ਾਹ ਜੀ ਦਾ ਉਪਰਾਲਾ ਵੱਡਾ, ਪਰ ਗੁਰੂ ਨਾਨਕ ਮਹਾਰਾਜ ਤੋਂ ਸ਼ੁਰੂ ਹੋਇਆ। ਇਸ ਬਾਣੀ ਤੋਂ ਸਾਡੇ ਸਾਹਮਣੇ ਆਨਸਰ ਆ ਜਾਂਦਾ ਇਸ ਗੱਲ ਦਾ। ਇਹ ਗੁਰੂ ਨਾਨਕ ਮਹਾਰਾਜ ਜੀ ਦੀ ਬਾਣੀ ਹੈ। ਪੱਟੀ ਲਿਖੀ, ਇਸ ਵੇਲੇ ਪਾਧਾ ਪੱਟੀ ਲਿਖਾਂਦਾ, ਜਿਵੇਂ ਆਪਾਂ ਬਚਪਨ 'ਚ ਜਾਂਦੇ ਸੀ ਨਾ ਫੱਟੀ ਲੈ ਕੇ, ਪੱਟੀ ਤੋਂ ਭਾਵ ਕਿ ਫੱਟੀ ਦੇ ਉੱਤੇ ਅਸੀਂ ਲਿਖਾਈ ਕਰਦੇ ਸੀ, ਆਪਾਂ ਨੂੰ ਪਤਾ ਪਿੰਡਾਂ 'ਚ ਸਕੂਲਾਂ ਦੇ ਵਿੱਚ ਉਸੇ ਤਰ੍ਹਾਂ ਹੀ ਫੱਟੀ ਤੇ ਲਿਖਾਇਆ ਜਾਂਦਾ ਸੀ। ਪਾਧਾ ਉਹ ਫੱਟੀ ਦੇ ਉੱਤੇ ਅਕਸ਼ਰ ਲਿਖਦਾ ਤੇ ਗੁਰੂ ਨਾਨਕ ਮਹਾਰਾਜ ਜੀ ਪਾਤਸ਼ਾਹ ਜੀ ਫਟਾਫਟ ਜਵਾਬ ਦਿੰਦਿਆਂ ਨੇ। ਅਕਸ਼ਰਾਂ ਦੇ ਵਿੱਚ ਸੱਸੇ ਅਕਸ਼ਰ ਤੋਂ ਬਾਣੀ ਆਰੰਭ ਹੁੰਦੀ ਹੈ, ਪੈਂਤੀ ਅਕਸ਼ਰਾਂ ਤੱਕ ਜਾਣੀ ਹੈ। ਹਰ ਅਕਸ਼ਰ ਦੇ ਵਿੱਚ ਸਾਨੂੰ ਉਪਦੇਸ਼ ਹੈ ਜੀਵਨ। ਇਹ ਮਹਾਰਾਜ ਜੀ ਮੰਗਲਾਚਰਨ ਕਰਦੇ ਹੋਏ ਬਾਣੀ ਦੀ ਰਮਤਾ ਕਰਦੇ ਹਨ ਜੀ। ਏਕ ਓੰਕਾਰ ਸਤਿ ਗੁਰ ਪ੍ਰਸਾਦ। ਉਹ ਪਲੀ ਪੂਰਨ ਪਰਮਾਤਮਾ ਇੱਕ ਸਰੂਪ ਹੈ, ਇੱਕੋ ਹੀ ਸਾਰੇ ਬ੍ਰਹਮੰਡਾਂ ਦਾ ਉਹ ਪਰਮੇਸ਼ਰ ਹਰੀ ਮਾਲਕ ਹੈ, ਉਹਦੀ ਮੂਰਤ ਸੱਤ ਹੈ। ਗੁਰੂ ਦੀ ਕਿਰਪਾ ਦੇ ਬਖਸ਼ਿਸ਼ ਦੇ ਨਾਲ ਸੱਚੇ ਪਾਤਸ਼ਾਹ ਦੀ ਪਰਮੇਸ਼ਰ ਦੀ ਪ੍ਰਾਪਤੀ ਹੈ ਜੀ। ਸਤਸੈ ਸੋਏ ਸਿਸ਼ਟ ਜਿਨ ਸਾਜੀ, ਸਭਨਾ ਸਾਹਿਬ ਇੱਕ ਭਇਆ।
ਦੇਖੋ, ਸੱਸੇ ਅਕਸ਼ਰ ਤੋਂ ਮਹਾਰਾਜ ਜੀ ਉਪਦੇਸ਼ ਬਖਸ਼ਿਸ਼ ਕਰਦੇ ਆਰੰਭਤਾ ਕਰਦੇ ਹਨ ਇਸ ਬਾਣੀ ਦੀ। ਤੇ ਮਹਾਰਾਜ ਜੀ ਕਹਿੰਦੇ ਨੇ, ਸੱਸੇ ਸੋਏ ਸਿਸ਼ਟ ਜਿਨ ਸਾਜੀ। ਮਹਾਰਾਜ ਜੀ ਕਹਿੰਦੇ ਜਿਨੇ ਮਾਲਕ ਨੇ, ਪ੍ਰਭੂ ਨੇ, ਹਰੀ ਨੇ ਭਾਈ ਇਹ ਸ੍ਰਿਸ਼ਟੀ ਨੂੰ ਸਾਜਨਾ ਕੀਤਾ, ਬਣਾਣਾ ਕੀਤਾ, ਪੈ ਬਣਾਈ ਹੈ ਸ੍ਰਿਸ਼ਟੀ। ਸਭਨਾ ਸਾਹਿਬ ਇੱਕ ਭਇਆ, ਉਹ ਸਾਰਿਆਂ ਦਾ ਮਹਾਰਾਜ ਜੀ ਕਹਿੰਦੇ ਇੱਕੋ ਹੀ ਮਾਲਕ ਹੈ, ਦਾਤਾ ਹੈ ਹਰੀ, ਉਹੀ ਸ੍ਰਿਸ਼ਟੀ ਨੂੰ ਚਲਾ ਰਿਹਾ ਹੈ। ਸੱਸੇ ਸੋਏ ਸਿਸ਼ਟ ਜਿਨ ਸਾਜੀ, ਸਭਨਾ ਸਾਹਿਬ ਇੱਕ ਭਇਆ। ਸਾਰੇ ਜੀਆਂ ਦਾ ਇੱਕੋ ਹੀ ਉਹ ਭਾਈ ਦਾਤਾ ਹੈ, ਇੱਕੋ ਹੀ ਸਾਰਿਆਂ ਨੂੰ ਪਾਲ ਰਿਹਾ, ਇੱਕੋ ਹੀ ਸਾਰੀ ਸ੍ਰਿਸ਼ਟੀ ਨੂੰ ਬਣਾ ਰਿਹਾ, ਪੈਦਾ ਕਰ ਰਿਹਾ। ਉਹਦੇ ਨਾਲ ਨਾਲ ਉਹ ਸਾਰਿਆਂ ਦਾ ਦੇਖ ਰੇਖ ਵੀ ਕਰਦਾ ਹੈ। ਸਭਨਾ ਸਾਹਿਬ ਇੱਕ ਭਇਆ, ਜਿੱਥੇ ਉਦਾਹਰਨ ਮਿਲ ਜਾਂਦੀ ਹੈ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਸਾਰੇ ਜੀਆਂ ਦਾ ਮਹਾਰਾਜ ਜੀ ਕਹਿੰਦੇ ਉਹ ਦਾਤਾ ਹੈ। ਸੇਵਤ ਰਹੈ ਚਿਤ ਜਿਨ ਕਾ ਲਾਗਾ, ਆਇਆ ਤਿਨ ਕਾ ਸਫਲ ਭਇਆ। ਜਿਨ੍ਹਾਂ ਨੇ ਮਹਾਰਾਜ ਜੀ ਕਹਿੰਦੇ ਭਾਈ ਉਹਦੇ ਨਾਲ ਚਿੱਤ ਜੋੜ ਲਿਆ, ਚਿੱਤ ਲਾ ਲਿਆ, ਚਿੱਤ ਦੇ ਵਿੱਚ ਉਹਨੂੰ ਵਸਾ ਲਿਆ, ਸੇਵਤ ਰਹੇ, ਤੇ ਮਹਾਰਾਜ ਜੀ ਕਹਿੰਦੇ ਉਹ ਸਦਾ ਹੀ ਸਰਜੀਤ ਰਹੇ। ਜਿਨ੍ਹਾਂ ਨੇ ਚਿੱਤ ਵਿੱਚ ਵਸਾ ਲਿਆ, ਸੇਵਤ ਰਹੇ ਜਿਨ ਚਿੱਤ ਜਿਨ ਕਾ ਲਾਗਾ, ਜਿਨ੍ਹਾਂ ਦਾ ਚਿੱਤ ਉਹਦੇ ਨਾਲ ਲੱਗ ਗਿਆ, ਮਹਾਰਾਜ ਜੀ ਕਹਿੰਦੇ ਆਇਆ ਤਿਨ ਕਾ ਸਫਲ ਭਇਆ। ਭਾਈ ਉਹਦਾ ਹੀ, ਉਹ ਜੀਵ ਦਾ, ਉਸ ਮਨੁੱਖ ਦਾ, ਉਸ ਜਿਗਾਸੂ ਦਾ ਸੰਸਾਰ ਤੇ ਆਉਣ ਦਾ ਮਨੋਰਥ ਜਿਹੜਾ ਸੀ, ਕਾਰਜ ਜਿਹੜਾ ਸੀ, ਮਹਾਰਾਜ ਜੀ ਕਹਿੰਦੇ ਸਫਲ ਭਇਆ, ਉਹ ਸਫਲ ਹੋ ਗਿਆ, ਸੰਸਾਰ ਤੇ ਆਇਆ, ਸਫਲ ਹੋ ਗਿਆ। ਮਨ ਕਾਹੇ ਭੁੱਲੇ ਮੂੜ ਮਨਾ, ਜਬ ਲੇਖਾ ਦੇਵੈ ਬੀਰਾ ਹੋਂ ਪੜਿਆ। ਇਹ ਰਹਾਉ ਦੀ ਪੰਕਤੀ ਹੈ ਜਿਹਦੇ ਵਿੱਚ ਸ਼ਬਦ ਦਾ ਕੇਂਦਰੀ ਭਾਵ ਹੈ। ਵੀਰੇ ਤੋਂ ਭਾਵ ਵੀਰ ਜੀ। ਆਪਾਂ ਹੁਣ ਵੀਰ ਜੀ ਕਹਿੰਦੇ ਹਨ, ਵੀਰਾ ਜੀ ਕਹਿੰਦੇ ਸੀ ਪਹਿ ਪੁਰਾਤਨ ਸਮਿਆਂ 'ਚ, ਉਸੇ ਲਫ਼ਜ਼ ਨੂੰ ਰੱਖਿਆ ਮਹਾਰਾਜ ਨੇ। ਵੀਰੇ ਸ਼ਬਦ ਨਾਲ ਮਨ ਨੂੰ ਸੰਬੋਧਨ ਕਰਦੇ ਹਨ ਮਹਾਰਾਜ ਕਹਿੰਦੇ, ਮਨ ਕਾਹੇ ਭੁੱਲੇ ਮੂੜ ਮਨਾ। ਇਹ ਮੂੜ ਮਨ, ਪਾਗਲ ਮਨ, ਬੌਰੇ ਮਨ, ਤੂੰ ਕਿੱਧਰ ਫਸਦਾ ਜਾਂਦਾ? ਮਹਾਰਾਜ ਜੀ ਕਹਿੰਦੇ ਕਿੱਧਰ ਤੁਰਿਆ ਫਿਰਦਾ ਹੈ ਮਨਾ? ਇਹ ਮੂੜ ਮਨਾ, ਪਾਗਲ ਮਨਾ, ਜਬ ਲੇਖਾ ਦੇਵ ਹੈ ਵੀਰਾ ਤੋਂ ਪੜਿਆ। ਕਹਿੰਦੇ ਜਦੋਂ ਲੇਖਾ ਦੇਣਾ ਵੀਰ ਜੀ, ਉਥੇ ਪੜਿਆ ਲਿਖਿਆ ਤਾਂ ਤੈਨੂੰ ਸਮਝਿਆ ਜਾਵੇਗਾ। ਜੇ ਉਹ ਮਾਲਕ ਨੂੰ ਜਾਣ ਲਵੇਂਗਾ। ਦਰਗਾਹ ਦੇ ਵਿੱਚ ਲੇਖਾ ਲੇਖੇ ਤੋਂ ਜੇ ਤੂੰ ਸੁਰਖਰੂ ਹੋ ਜਾਵੇਂਗਾ, ਤੇਰੇ ਲੇਖੇ ਵਿੱਚ ਕੋਈ ਵੀ ਵਾਧ ਘਾਟ ਨਹੀਂ ਹੋਵੇਗੀ। ਲਿਖਤ ਦੇ ਵਿੱਚ ਤਾਂ ਹੀ ਤੈਨੂੰ ਚੰਗਾ ਮੰਨਿਆ ਜਾਣਾ ਨਾ। ਸੰਸਾਰੀ ਲੇਖਾ ਜੋਖਾ ਕਰਨਾ ਹੋਏ ਨਾ ਕਿਸੇ ਨਾਲ ਹਿਸਾਬ ਕਿਤਾਬ, ਤੇ ਜੇ ਲੇਖਾ ਸਹੀ ਹੋਏ ਨਾ ਹਿਸਾਬ ਕਿਤਾਬ, ਤਾਂ ਹੀ ਕਹਿੰਦੇ ਨੇ ਕਿ ਬਹੁਤ ਪੜ੍ਹਿਆ ਲਿਖਿਆ, ਚੰਗਾ ਹਿਸਾਬ ਕਰਦਾ। ਐਵੇਂ ਦੇਖੋ ਇੱਥੋਂ ਉਦਾਹਰਨ ਫਿਰ ਪੈਦਾ ਹੋ ਜਾਂਦੀ ਹੈ। ਉਸ ਤੋਂ ਅੱਗੇ ਮਹਾਰਾਜ ਜੀ ਦੇਖੋ ਮੋਦੀ ਖਾਨੇ ਤੇ ਬਹਿੰਦੇ ਆ, ਤੇ ਮੋਦੀ ਖਾਨੇ ਦੇ ਬੈਠੇ ਤੇਰਾਂ ਤੇਰਾਂ ਤੋਲਦੇ ਆ। ਜੇ ਕੋਈ ਆਉਂਦਾ ਹੈ, ਕੋਈ ਵੀ ਆਉਂਦਾ ਹੈ ਨਾ ਰਾਸ਼ਨ ਲੈਣ, ਰਾਸ਼ਨ ਖਰੀਦਣ, ਉਹ ਦੁਕਾਨ ਤੇ ਬੈਠੇ ਹਨ, ਮੋਦੀ ਖਾਨੇ ਤੇ ਬੈਠੇ ਹਨ, ਤੇ ਤੇਰਾਂ ਤੇ ਆਣ ਕੇ ਮਹਾਰਾਜ ਜੀ ਤੇਰਾਂ ਤੇਰਾਂ ਹੀ ਤੋਲਦੇ ਹਨ ਕਿ ਤੇਰਾ ਪਰਮਾਤਮਾ ਤੇਰਾ ਦਿੱਤਾ ਸਭ ਕੁਛ। ਤੇ ਤੇਰਾਂ ਲਫ਼ਜ਼ ਤੇ ਅੱਗੋਂ ਤੇਰਾਂ ਨਾਲ ਹੀ ਛਾਬੇ ਭਰਦੇ ਹਨ, ਛਾਬੇ ਪਾਈ ਜਾਂਦੇ ਹਨ। ਇੱਥੇ ਕਿੰਤੂ ਪਰੰਤੂ ਹੁਣ ਵੀ ਦੁਨੀਆ ਕਰਦੀ ਹੈ, ਕਰਦੇ ਆ ਨਾ ਆਪਾਂ ਸਾਰੇ ਇੱਕ ਦੂਜੇ ਤੇ ਸਵਾਲ ਖੜੇ ਕਰਦੇ ਆ, ਤੇ ਉਦੋਂ ਵੀ ਬੜੇ ਸੀ ਚੁਗਲਖੋਰ, ਉਦੋਂ ਹੀ ਬਹੁਤ ਸੀ ਜਿਹੜੇ ਛਾਬੇ ਭਰ ਕੇ ਲੈ ਵੀ ਜਾਂਦੇ ਸੀ ਘਰਾਂ ਨੂੰ, ਲੈ ਵੀ ਜਾਣਾ ਮੋਦੀ ਖਾਨੇ 'ਚ ਮਹਾਰਾਜ ਤੋਂ, ਤੇ ਫਿਰ ਜਾ ਕੇ ਚੁਗਲੀ ਵੀ ਖਾਂਦੇ ਸੀ, ਚੁਗਲੀ ਵੀ ਕਰਦੇ ਸੀ ਕਿ ਮਹਾਰਾਜ ਤਾਂ ਤੇ ਤੁਹਾਡਾ ਮੋਦੀ ਖਾਨਾ ਲਟਾਈ ਜਾ ਰਿਹਾ, ਉਹ ਤਾਂ ਦੁਕਾਨ ਖਾਲੀ ਕਰ ਦੇਗਾ ਦੋ ਚਾਰ ਦਿਨ ਵਿੱਚ, ਤੁਹਾਨੂੰ ਉਜਾੜ ਦੇਗਾ, ਤੁਸੀਂ ਜਾ ਕੇ ਹਿਸਾਬ ਕਰੋ। ਤੇ ਦੇਖੋ ਇੱਥੋਂ ਸੰਸਾਰੀ ਹਿਸਾਬ ਦੀ ਗੱਲ ਹੈ। ਤੇ ਗੁਰੂ ਨਾਨਕ ਮਹਾਰਾਜ ਜੀ ਕਹਿੰਦੇ ਭਾਈ ਕੋਈ ਨਹੀਂ, ਆ ਜਾਓ ਹਿਸਾਬ ਕਰ ਲਓ। ਤੇ ਜਦੋਂ ਆਏ ਤੇ ਸਾਧ ਸੰਗਤ ਜੀ ਹਿਸਾਬ ਦੇ ਵਿੱਚ ਮਹਾਰਾਜ ਦਾ ਵਾਧਾ ਨਿਕਲਿਆ ਸੀ। ਇੱਥੋਂ ਸਾਰੇ ਪਾਸੇ ਜੈ ਜੈਕਾਰ ਹੋ ਗਈ ਸੀ, ਸਾਰੇ ਪਾਸੇ ਤਿੰਨ ਵਾਰੀ ਹਿਸਾਬ ਕਿਤਾਬ ਹੋਇਆ। ਆਪਾਂ ਦਰਸ਼ਨ ਕੀਤੇ ਨਾ ਮੋਦੀ ਖਾਨੇ ਦੇ ਗਏ ਸੀ ਪਿੱਛੇ, ਸੁਲਤਾਨਪੁਰ ਲੋਧੀ ਮੋਦੀ ਖਾਨਾ, ਉਹ ਸੁਭਾਏਮਾਨ ਹੈ ਜਗ੍ਹਾ। ਇਹ ਮਹਾਰਾਜ ਜੀ ਦੀ ਜੈ ਜੈਕਾਰ ਹੋ ਗਈ, ਲੇਖਾ ਜੋਖਾ ਸੁਭਾਵ ਕਿਤਾਬ ਵਿੱਚ ਪੱਕੇ ਰਹੇ ਮਹਾਰਾਜ ਜੀ, ਪਰ ਕਿਉਂਕਿ ਪ੍ਰਮਾਤਮਾ ਦਾ ਸਰੂਪ ਸੀ ਖੁਦ, ਤੇ ਉਹ ਤੇਰਾਂ ਤੇਰਾਂ ਵੀ ਤੋਲਦੇ ਰਹੇ, ਪਰ ਉਹਨਾਂ ਦਾ ਹਿਸਾਬ ਕਿਤਾਬ ਵੀ ਠੀਕ ਨਿਕਲਿਆ। ਮੋਦੀ ਖਾਨਾ ਜਿਹੜਾ ਸੀ ਉਹ ਵਾਧੇ ਵਿੱਚ ਆਇਆ, ਦੁਕਾਨ ਵਾਧੇ 'ਚ ਆਈ, ਉਹ ਵਪਾਰ ਵਾਧੇ 'ਚ ਆਇਆ, ਤੇ ਬੜੀ ਖੁਸ਼ੀ ਹੋਈ ਰਾਏ ਬੁਲਾਰ ਨੂੰ, ਬੜੀ ਖੁਸ਼ੀ ਹੋਈ ਪਿਤਾ ਕਾਲੂ ਨੂੰ। ਤੇ ਸਾਧ ਸੰਗਤ ਜੀ ਉਹ ਫਿਰ ਉਸੇ ਮੋਦੀ ਖਾਨੇ ਤੇ ਡਿਊਟੀ ਕਰਦੇ ਰਹੇ। ਤੇ ਸਾਧ ਸੰਗਤ ਜੀ ਉਹ ਇਸੇ ਮਹਾਰਾਜ ਜੀ ਸੰਸਾਰੀ ਲੇਖੇ ਦੀ ਗੱਲ ਨਹੀਂ ਕਰਦੇ। ਇੱਥੇ ਮਹਾਰਾਜ ਜੀ ਸੰਸਾਰ ਤੋਂ ਜਦੋਂ ਦਰਗਾਹ ਵਿੱਚ ਜਾਣਾ ਉਸ ਲੇਖੇ ਦੀ ਗੱਲ ਕਰਦੇ ਹਨ। ਮਹਾਰਾਜ ਜੀ ਕਹਿੰਦੇ ਸਾਡੀ ਨਿਗਾਹ ਦੇ ਵਿੱਚ ਤਾਂ ਵਾਧਾ ਜੀ ਉਹ ਪੜ੍ਹਿਆ ਲਿਖਿਆ ਹੈ। ਵਾਧੇ ਨਾਲ ਮਹਾਰਾਜ ਜੀ ਉਪਦੇਸ਼ ਕਰ ਰਹੇ ਹਨ, ਸਵਾਲ ਜਵਾਬ ਕਰ ਰਹੇ ਹਨ। ਮਹਾਰਾਜ ਜੀ ਕਹਿੰਦੇ ਜਬ ਕਾਹੇ ਭੂਲੇ ਮੂੜ ਮਨਾ, ਜਬ ਲੇਖਾ ਦੇਵੈ ਬੀਰਾ ਤੋ ਪੜਿਆ। ਇਹ ਮਹਾਰਾਜ ਜੀ ਕਹਿੰਦੇ ਮਨਾ ਭੂਲੇ ਮਨਾ ਮੂਰਖ ਮਨਾ, ਜਬ ਜਦੋਂ ਤੂੰ ਲੇਖਾ ਦੇਣਾ ਉਦੋਂ ਤੇਰਾ ਲੇਖਾ ਹਿਸਾਬ ਕਿਤਾਬ ਸਹੀ ਹੋਣਾ ਚਾਹੀਦਾ ਗੁਰੂ ਦੇ ਸਾਹਮਣੇ।
ਇਹ ਨਹੀਂ ਕਿ ਤੈਨੂੰ ਨੀਵੀਂ ਪਾਣੀ ਪਏ, ਤੇਰਾ ਉਸ ਲੇਖੇ ਵਿੱਚ ਹਾਨੀ ਤੈਨੂੰ ਆ ਜਾਵੇ। ਇਸ ਕਰਕੇ ਸੱਚੇ ਗੁਰੂ ਨਾਲ ਜਿਹੜਾ ਹਿਸਾਬ ਹੈ ਉਹ ਸਹੀ ਰੱਖ। ਪਰਮਾਤਮਾ ਦੇ ਨਾਲ ਉਹਨੂੰ ਚਿੱਤ ਵਿੱਚ ਵਸਾਏਗਾ, ਉਹਨੂੰ ਯਾਦ ਕਰੇਗਾ, ਉਹਦੇ ਗੁਣ ਤੇਰੇ ਅੰਦਰ ਆ ਜਾਣਗੇ। ਫਿਰ ਦਰਗਾਹ ਵਿੱਚ ਕਿਤੇ ਲੇਖਾ ਪੁੱਛਿਆ ਜਾਣਾ। ਉਹ ਲੇਖਾ ਤਾਂ ਜਦੋਂ ਗੁਰੂ ਨਾਲ ਮਿਲਾਪ ਹੋਣਾ ਉਦੋਂ ਹੀ ਪਾੜ ਦਿੱਤਾ ਜਾਣਾ, ਕਿਉਂਕਿ ਲੇਖੇ ਜੋਖੇ ਦਾ ਕੋਈ ਕੰਮ ਹੀ ਨਹੀਂ ਰਹਿੰਦਾ, ਚਿੱਠੇ ਦਾ ਕੋਈ ਕੰਮ ਹੀ ਨਹੀਂ। ਜਦੋਂ ਹਿਸਾਬ ਹੀ ਸਹੀ ਹੈ ਫਿਰ ਮਹਾਰਾਜ ਜੀ ਕਹਿੰਦੇ ਭਾਈ ਫਿਰ ਉਹ ਲੇਖਾ ਪਾੜ ਦਿੱਤਾ ਜਾਣਾ। ਰਹਾਉ। ਵਿਸ਼ਰਾਮ ਦੇ ਕੇ ਮਹਾਰਾਜ ਜੀ ਅੱਗੇ ਈੜੀ ਅਕਸ਼ਰ ਤੋਂ ਅਗਲਾ ਪਦ ਆਰੰਭ ਕਰਦੇ ਹਨ। ਈਵੜੀ, ਇੱਥੇ ਈਵੜੀ ਕਹਿੰਦੇ ਹਨ ਮਹਾਰਾਜ ਜੀ ਗੁਰਮੁਖੀ ਚ। ਈਵੜੀ ਆਦਿ ਪੁਰਖ ਹੈ ਦਾਤਾ, ਆਪੇ ਸੱਚਾ ਸੋਈ। ਈਵੜੀ ਅਕਸ਼ਰ ਤੋਂ ਮਹਾਰਾਜ ਈੜੀ ਤੋਂ ਬਚਨ ਕਰਦੇ ਹਨ, ਆਦੇਸ਼ ਬਖਸ਼ਦੇ ਹਨ, ਆਦਿ ਪੁਰਖ ਹੈ ਦਾਤਾ। ਮਹਾਰਾਜ ਜੀ ਕਹਿੰਦੇ ਪੁਰਖ ਪਰਮੇਸ਼ਰ ਦਾ ਨਾਮ ਹੈ ਭਾਈ। ਪੁਰਖ ਜਿਹੜਾ ਉਹ ਪਰਮੇਸ਼ਰ, ਆਦਿ ਤੋਂ ਭਾਵ ਕੀ, ਉਹ ਆਦਿ ਤੋਂ ਲੈ ਕੇ ਅੰਤ ਜਿਹੜਾ ਪੈਦਾ ਕਰਨ ਵਾਲਾ ਹੈ, ਜਿਹੜਾ ਜੜ ਮੂਲ ਹੈ ਸਾਡਾ, ਜਿਹੜਾ ਕਿ ਜੜ ਤੋਂ ਹੀ ਜਦੋਂ ਦੁਨੀਆ ਨਹੀਂ ਸੀ, ਸ੍ਰਿਸ਼ਟੀ ਨਹੀਂ ਸੀ, ਆਦਿ ਸੀ ਸ੍ਰਿਸ਼ਟੀ, ਇੱਥੇ ਕੁਝ ਵੀ ਨਹੀਂ ਸੀ, ਉਦੋਂ ਵੀ ਉਹ ਹੈ ਸੀ ਪੁਰਖ, ਉਦੋਂ ਵੀ ਉਹਦਾ ਹੁਕਮ ਚੱਲਦਾ ਸੀ। ਮਹਾਰਾਜ ਜੀ ਕਹਿੰਦੇ ਜਿਹੜਾ ਜੜ ਮੂਲ ਹੈ ਦਾਤਾ, ਉਹ ਆਪੇ ਸੱਚਾ ਸੋਈ, ਉਹ ਆਪਣੇ ਵਿੱਚ ਸੱਚਾ ਸੋਈ ਹੈ, ਉਹਦੇ ਵਰਗਾ ਕੋਈ ਨਹੀਂ ਹੈ। ਇਨ੍ਹਾਂ ਅੱਖਰਾਂ ਮੈਂ ਜੋ ਗੁਰਮੁਖ ਬੁੱਝੈ, ਤਿਸ ਸਿਰ ਲੇਖਾ ਨਾ ਹੋਈ। ਮਹਾਰਾਜ ਜੀ ਜਵਾਬ ਦਿੰਦੇ ਹਨ, ਕਹਿੰਦੇ ਪਾਧਾ ਜੀਓ, ਇਹਨਾਂ ਅੱਖਰਾਂ ਦੇ ਵਿੱਚ ਜਿਹੜਾ ਉਹ ਪ੍ਰਮਾਤਮਾ ਨੂੰ ਵਸਾ ਲੈਂਦਾ ਨਾ ਚਿੱਤ ਵਿੱਚ, ਇਹਨਾਂ ਅੱਖਰਾਂ ਮੈਂ ਜੋ ਗੁਰਮੁਖ ਬੁੱਝੈ, ਜਿਹੜਾ ਉਹਨੂੰ ਬੁੱਝ ਲੈਂਦਾ ਅੱਖਰਾਂ ਦੇ ਰਾਹੀਂ, ਉਹਦੀ ਪੜ੍ਹਾਈ ਕੀਤੀ ਸਫਲ ਹੈ। ਮਹਾਰਾਜ ਜੀ ਕਹਿੰਦੇ ਉਹਦੇ ਅੱਖਰ ਗਾਏ, ਅੱਖਰ ਪੜ੍ਹੇ ਸਫਲ ਹਨ, ਸਾਨੂੰ ਇਹ ਸੰਸਾਰੀ ਪੜ੍ਹਾਈ ਦੀ ਲੋੜ ਨਹੀਂ ਹੈ। ਕਹਿੰਦੇ ਜਿਹੜਾ ਇਹਨਾਂ ਅੱਖਰਾਂ ਲਈ ਪੜ੍ਹਾਈ ਵੀ ਤਾਂ ਸਫਲ ਹੈ, ਪਾਠ ਕੀਤਾ ਤਾਂ ਸਫਲ ਹੈ, ਗ੍ਰੰਥ ਪੜ੍ਹਿਆ ਤਾਂ ਸਫਲ ਹੈ, ਜੇ ਉਹ ਅੱਖਰਾਂ ਰਾਹੀਂ ਸਾਡੇ ਅੰਦਰ ਗਿਆਨ, ਅੰਤਰ ਗਿਆਨਤਾ ਜਾਗਦੀ ਹੈ। ਜੇ ਅੰਦਰ ਗਿਆਨ ਜਾਗਦਾ ਤਾਂ ਉਹ ਗ੍ਰੰਥ ਪੜ੍ਹਿਆ ਸਫਲ ਹੈ, ਜੇ ਬਾਣੀ ਪੜ੍ਹੀ ਤਾਂ ਸਫਲ ਹੈ, ਜੇ ਅੰਦਰ ਸਾਡੇ ਵਿਕਾਸ ਕਰਦੀ ਹੈ ਬਾਣੀ, ਬ੍ਰਹਮ ਗਿਆਨ ਨੂੰ ਪ੍ਰਕਾਸ਼ ਕਰਦੀ ਹੈ, ਫਿਰ ਸਫਲ ਹੈ। ਨਹੀਂ ਤਾਂ ਸਾਰੀ ਜ਼ਿੰਦਗੀ ਪੜ੍ਹ ਪੜ੍ਹ ਅੱਜ ਆ ਗਿਆ ਨਾ, ਭਗਤ ਕਬੀਰ ਸਾਹਿਬ ਜੀ ਦੇ ਬਚਨ ਆਏ ਹਨ ਅੱਜ। ਕਿਆ ਪੜ੍ਹੀਏ ਕਿਆ ਗੁਣੀਏ ਕਿਆ ਵੇਦ ਪੁਰਾਨਾ ਸੁਣੀਏ, ਪੜ੍ਹੇ ਸੁਣੇ ਕਿਆ ਹੋਈ, ਜੋ ਸਹਿਜ ਨਾ ਮਿਲਿਓ ਸੋਈ। ਭਗਤ ਜੀ ਕਹਿੰਦੇ ਪੜ੍ਹਨਾ ਤੇ ਸੁਣਨਾ ਨਿਫਲ ਹੈ, ਜਿੰਨਾ ਚਿਰ ਹਿਰਦੇ ਵਿੱਚ ਉਹਦਾ ਗਿਆਨ ਦਾ ਪ੍ਰਕਾਸ਼ ਨਹੀਂ ਕੀਤਾ, ਉਹ ਪੜ੍ਹਨ ਦੇ ਨਾਲ ਅੰਦਰ ਉਹ ਅੱਖਰਾਂ ਦਾ ਪ੍ਰਕਾਸ਼ ਨਹੀਂ ਹੋਇਆ, ਉਹ ਪੜ੍ਹਿਆ ਵਿਅਰਥ ਚਲਾ ਜਾਂਦਾ ਹੈ। ਇੱਥੇ ਮਹਾਰਾਜ ਫੇਰ ਕਹਿ ਰਹੇ ਹਨ ਗੁਰੂ ਨਾਨਕ ਪਾਤਸ਼ਾਹ, ਕਹਿੰਦੇ ਇਹਨਾਂ ਅੱਖਰਾਂ ਮੈਂ ਜੋ ਗੁਰਮੁਖ ਬੂਝੈ। ਇਹਨਾਂ ਅੱਖਰਾਂ ਦੁਆਰਾ ਸਤਿਗੁਰੂ ਜੀ ਕਹਿੰਦੇ ਜਿਹੜਾ ਕੋਈ ਮੱਤ ਲੈ ਲੈਂਦਾ, ਗੁਰੂ ਨੂੰ ਬੁੱਝ ਲੈਂਦਾ, ਗੁਰੂ ਨੂੰ ਪ੍ਰਕਾਸ਼ ਕਰ ਲੈਂਦਾ, ਤਿਸ ਸਿਰ ਲੇਖਾ ਨਾ ਹੋਈ। ਫਿਰ ਜਵਾਬ ਦੇਤਾ ਮਹਾਰਾਜ ਨੇ, ਸਤਿਗੁਰੂ ਜੀ ਕਹਿੰਦੇ ਉਹਦੇ ਸਿਰ ਤੇ ਕੋਈ ਲੇਖੇ ਦੀ ਪੰਡ ਨਹੀਂ ਪਾਈ, ਉਹ ਲੇਖਾ ਖਤਮ ਹੈ। ਜਿਹਨੇ ਬੁੱਝ ਲਿਆ ਮਹਾਰਾਜ ਅੱਖਰਾਂ ਦੁਆਰਾ ਉਹਨੂੰ ਪ੍ਰਕਾਸ਼ ਕਰ ਲਿਆ, ਉਹ ਗਿਆਨ ਨੂੰ ਹਿਰਦੇ ਵਿੱਚ ਆਪਣੇ ਹਿਰਦੇ ਵਿੱਚ ਟਿਕਾ ਲਿਆ, ਉਹ ਬਾਣੀ ਦੇ ਅਕਸ਼ਰ ਰਾਹੀਂ ਉਹਨੂੰ ਜਗਾ ਲਿਆ ਪਰਮਾਤਮਾ ਨੂੰ, ਉਹਦਾ ਲੇਖਾ ਨਾ ਕੋਈ। ਮਹਾਰਾਜ ਜੀ ਕਹਿੰਦਾ ਉਹਦਾ ਕੋਈ ਲੇਖਾ ਨਹੀਂ ਹੈ। ਊੜੇ ਉਪਮਾ ਤਾਂ ਕੀ ਕੀਜੈ, ਜਾ ਕਾ ਅੰਤ ਨਾ ਪਾਇਆ। ਅੱਗੇ ਊੜਾ ਅਕਸ਼ਰ ਮਹਾਰਾਜ ਜੀ ਆਰੰਭ ਕਰਦੇ ਹਨ। ਊੜੇ ਅਕਸ਼ਰ ਤੋਂ ਸਾਨੂੰ ਉਪਦੇਸ਼ ਬਖਸ਼ਦੇ ਹਨ, ਊੜਾ ਉਪਮਾ ਤਾਂ ਕੀ ਕੀਜੇ। ਮਹਾਰਾਜ ਜੀ ਕਹਿੰਦੇ ਊੜਾ ਉਪਮਾ ਤਾਂ ਕੀ ਕੀਜੇ, ਉਹਦੀ ਉਪਮਾ ਜੇ ਕਰੀਏ, ਜਾ ਕਾ ਅੰਤ ਨਾ ਪਾਇਆ। ਮਹਾਰਾਜ ਜੀ ਕਹਿੰਦੇ ਅੰਤ ਨਾ ਉਹਦੀ ਉਹਦਾ ਪਾ ਸਕਦੇ, ਦੁਨੀਆ ਤੇ ਕੋਈ ਨਹੀਂ ਉਹਦਾ ਅੰਤ ਪਾਉਣ ਵਾਲਾ। ਦੇਵਤੇ ਵੀ ਜਦ ਰਿਸ਼ੀ ਮੁਨੀ ਚਲੀ ਗਏ, ਜਿਹੜੇ ਅੰਤ ਪਾਣ ਗਏ ਉਹ ਆਪ ਹੀ ਉਹਨਾਂ ਦਾ ਅੰਤ ਹੋ ਗਿਆ। ਅੰਤ ਪਾਣ ਵਾਲਿਆਂ ਦਾ ਅੰਤ ਹੋ ਗਿਆ, ਪਰ ਪਰਮਾਤਮਾ ਦਾ ਅੰਤ ਨਹੀਂ ਅਸੀਂ ਪਾ ਸਕੇ। ਮਹਾਰਾਜ ਜੀ ਕਹਿੰਦੇ ਅੰਤ ਛੱਡ ਕੇ ਤੇ ਮਹਾਰਾਜ ਜੀ ਕਹਿੰਦੇ ਉਹਨੂੰ ਜਾਣਨ ਦੀ ਕੋਸ਼ਿਸ਼ ਕਰੀਏ, ਉਪਮਾ ਤਾਂ ਕੀ ਉਹਦੀ ਉਪਮਾ ਕਰਦੇ ਰਹੀਏ, ਉਹਦੀ ਸ਼ਲਾਘਾ ਕਰਦੇ ਰਹੀਏ ਊੜੇ ਤਾਈਂ। ਮਹਾਰਾਜ ਜੀ ਕਹਿੰਦੇ ਉਹਨੂੰ ਸਿਫਤ ਗਾਈਏ, ਜਾਂ ਕਾ ਅੰਤ ਨਾ ਪਾਇਆ, ਜਿਹਦਾ ਕਿਸੇ ਨੇ ਅੰਤ ਨਹੀਂ ਪਾ ਸਕਿਆ, ਉਹਦਾ ਬੰਨਾ ਸਿਰਾ ਕੋਈ ਨਹੀਂ ਆ, ਉਹਦੀ ਉਪਮਾ ਹੀ ਗਾ ਸਕਦੇ ਹਾਂ। ਸੇਵਾ ਕਰਹਿ ਸੇਈ ਫਲ ਪਾਵੈ, ਜਿਨੀ ਸੱਚ ਕਮਾਇਆ। ਤੇ ਮਹਾਰਾਜ ਜੀ ਕਹਿੰਦੇ ਉਹਦੇ ਦਰ ਦੀ ਅਸੀਂ ਸੇਵਾ ਕਮਾ ਸਕਦੇ ਹਾਂ। ਜਿਨ੍ਹਾਂ ਨੇ ਕਮਾਈ, ਸਤਿਗੁਰੂ ਜੀ ਕਹਿੰਦੇ ਪਾਧਾ ਜੀਓ ਉਹਨਾਂ ਨੇ ਫਲ ਪਾ ਲਿਆ। ਹੇ ਪਾਧਾ ਜੀਓ, ਪ੍ਰੋਹਤ ਜੀਓ, ਜਿਨ੍ਹਾਂ ਨੇ ਉਹਦੀ ਸੇਵਾ ਕਮਾਈ, ਸੇਵਾ ਕੀਤੀ, ਸੇਵਾ ਕਰੇ ਸੇਈ ਫਲ ਪਾਏ, ਭਾਵ ਹੈ ਜਿਨੀ ਸੱਚ ਕਮਾਇਆ। ਜਿਨ੍ਹਾਂ ਨੇ ਸੱਚ ਦੇ ਰਸਤੇ ਤੇ ਮਾਰਗ ਤੇ ਪੈਰ ਰੱਖ ਕੇ ਚੱਲਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੇ ਸੱਚ ਨੂੰ ਕਮਾ ਲਿਆ। ਨਹੀਂ ਤਾਂ ਤਿਲਕ ਜਾਂਦੇ ਹਾਂ, ਖਿਸਕ ਜਾਂਦੇ ਹਾਂ ਉਸ ਰਸਤੇ ਤੋਂ। ਸੱਚ ਦੇ ਰਸਤੇ ਤੇ ਚੱਲਣਾ ਬੜਾ ਔਖਾ ਹੈ, ਕਿਉਂਕਿ ਜ਼ਿੰਦਗੀ 'ਚ ਵਾਰ-ਵਾਰ ਝੂਠ ਸਾਹਮਣੇ ਆਉਂਦਾ, ਪਾਪ ਕੁਕਰਮ ਝੂਠ ਸਾਹਮਣੇ ਆ ਜਾਂਦਾ, ਫਿਰ ਸੱਚ ਤੋਂ ਤਿਲਕ ਜਾਂਦੇ ਹਾਂ, ਸੱਚ ਨੂੰ ਛੱਡ ਕੇ ਭੱਜ ਕੇ ਝੂਠ ਵੱਲ ਹੋ ਜਾਂਦੇ ਹਾਂ। ਮਹਾਰਾਜ ਜੀ ਪਾਤਸ਼ਾਹ ਜੀ ਕਹਿੰਦੇ ਭਾਈ ਸੇਵਾ ਕਰੇ ਸੇਈ ਫਲ ਪਾਵੈ, ਜਿਨੀ ਸੱਚ ਕਮਾਇਆ। ਜਿਨ੍ਹਾਂ ਨੇ ਸੱਚ ਤੇ ਪਹਿਰਾ ਦੇ ਕੇ ਸੇਵਾ ਕਮਾਈ, ਉਹਨਾਂ ਨੇ ਉਸ ਫਲ ਨੂੰ ਪ੍ਰਾਪਤ ਕਰ ਲਿਆ। ਅਗਲਾ ਅਕਸ਼ਰ ਮਹਾਰਾਜ ਜੀ ਆਰੰਭ ਕਰਦੇ ਹਨ, ਗੰਗਾ।
ਗੰਗੇ ਗਿਆਨ ਬੂਝੇ ਜੇ ਕੋਈ, ਪੜਿਆ ਪੰਡਤ ਸੋਈ। ਗੰਗਾ ਅਕਸ਼ਰ ਥੋੜਾ ਜਿਹਾ ਔਖਾ ਅਕਸ਼ਰ ਹੈ, ਕਿਉਂਕਿ ਇਹ ਸੰਸਾਰੀ ਪੜ੍ਹਾਈ ਦੇ ਵਿੱਚ ਬਹੁਤ ਘੱਟ ਇਹਦੀ ਵਰਤੋਂ ਹੈ। ਗੰਗੇ ਅਕਸ਼ਰ ਦੀ ਧਿਆਨ ਦਈਏ। ਇਹ ਬਾਣੀ ਵਿੱਚ ਵੀ ਬਹੁਤੇ ਲੋਕ ਜਗਿਆਸੂ ਗਲਤ ਬੋਲਦੇ ਹਨ, ਕਿਉਂਕਿ ਇਹ ਬਾਣੀ ਦੇ ਵਿੱਚ ਹੀ ਬਹੁਤਾ ਗੁਰਮੁਖੀ ਦੇ ਵਿੱਚ ਵਰਤਿਆ ਗੰਗਾ ਤੇ ਨੀਆਂ। ਨੀਆਂ ਵੀ ਜਿਹੜਾ ਉਹ ਨੱਕ ਦੇ ਵਿੱਚੋਂ ਬੋਲਿਆ ਜਾਂਦਾ ਤੇ ਗੰਗਾ ਵੀ ਨੱਕ ਚੋਂ ਬੋਲਿਆ ਜਾਂਦਾ, ਜੀਭ ਇਕੱਠੀ ਕਰਕੇ। ਇਸ ਕਰਕੇ ਅਸੀਂ ਇਹਦੀ ਗਲਤ ਵਰਤੋਂ ਕਰ ਜਾਂਦੇ ਹਾਂ, ਕਿਉਂਕਿ ਪੰਜਾਬੀ ਬੋਲੀ ਦੇ ਵਿੱਚ ਇਹਦੀ ਵਰਤੋਂ ਨਹੀਂ ਹੈ, ਬਹੁਤ ਘੱਟ ਹੈ। ਆਮ ਨਾਮਾਂ ਦੇ ਵਿੱਚ ਅਸੀਂ ਸੰਸਾਰੀ ਪੰਜਾਬੀ ਬੋਲਦੇ ਹਾਂ ਨਾ, ਗੰਗਾ ਗੱਗਾ ਵਰਤਿਆ ਜਾਂਦਾ, ਗੱਗੇ ਤੇ ਬਿੰਦੀ ਲਾ ਲੈਂਦੇ ਹਾਂ ਤੇ ਗੰਗਾ ਅਕਸ਼ਰ ਨਹੀਂ ਅਸੀਂ ਵਰਤਦੇ, ਗੰਗਾ ਤੇ ਨੀਆਂ। ਤੇ ਗੁਰਮੁਖੀ ਦੇ ਵਿੱਚ ਇਸ ਵਾਸਤੇ ਇਹ ਦਿੱਕਤ ਆਉਂਦੀ ਹੈ ਸਾਨੂੰ। ਜਿਹੜਾ ਅਸੀਂ ਆਪ ਬਾਣੀ ਜਦੋਂ ਪੜ੍ਹਦੇ ਹਾਂ ਨਾ, ਉਸ ਵੇਲੇ ਇੱਥੇ ਆਣ ਕੇ ਅਜਕ ਜਾਂਦੇ ਹਾਂ ਅਸੀਂ ਗੰਗਾ ਕਿਸ ਤਰ੍ਹਾਂ ਬੋਲੀਏ। ਇੱਕ ਗੰਗਾ ਨੀਆਂ ਤੇ ਇੱਕ ਗੰਗਾ, ਇਹ ਗੰਗਾ ਅਕਸ਼ਰ ਹੈ। ਮਹਾਰਾਜ ਜੀ ਕਹਿੰਦੇ ਗੰਗੇ ਗਿਆਨ ਬੂਝੇ ਜੇ ਕੋਈ, ਪੜਿਆ ਪੰਡਤ ਸੋਈ। ਮਹਾਰਾਜ ਜੀ ਕਹਿੰਦੇ ਅਸੀਂ ਤਾਂ ਉਹਨੂੰ ਪੜਿਆ ਜਾਣਦੇ ਹਾਂ। ਪੰਡਤ ਜੀ ਜਿਹਨੇ ਗਿਆਨ ਬੁੱਝ ਲਿਆ, ਉਹ ਪਰਮਾਤਮਾ ਦੇ ਗੁਣਾਂ ਨੂੰ ਬੁੱਝ ਲਿਆ, ਤੇ ਮਹਾਰਾਜ ਜੀ ਕਹਿੰਦੇ ਪਾਧਾ ਜੀ ਉਹਨੂੰ ਪੜਿਆ ਜਾਣਦੇ ਆ, ਨਹੀਂ ਤਾਂ ਸਾਰਾ ਸੰਸਾਰ ਹੀ ਨਪਾੜੇ ਸਾਡੀ ਨਿਗਾਹ 'ਚ। ਸਾਡੀ ਨਿਗਾਹ ਵਿੱਚ ਕੋਈ ਸੂਝਵਾਨ ਨਹੀਂ, ਸਿਆਣਾ ਨਹੀਂ, ਸਾਰੇ ਨਪਾੜਨ। ਮਹਾਰਾਜ ਜੀ ਕਹਿੰਦੇ ਪੜਿਆ ਤਾਂ ਹੀ ਹੈ ਜਿੰਨੇ ਗਿਆਨ ਰਾਹੀਂ ਇਸ ਗੰਗੇ ਅਕਸ਼ਰ ਰਾਹੀਂ ਉਹਨੂੰ ਬੁੱਝ ਲਿਆ, ਉਹਦੀ ਪ੍ਰਾਪਤੀ ਕਰ ਲਈ। ਬੂਝੈ ਜੇ ਕੋਈ ਪੜਿਆ ਪੰਡਤ ਸੋਈ। ਕਹਿੰਦੇ ਉਹੀ ਪੜਿਆ ਲਿਖਿਆ ਹੋ ਸਕਦਾ, ਉਹੀ ਗਿਆਨਵਾਨ ਹੋ ਸਕਦਾ। ਸਰਬ ਜੀਆਂ ਮੈਂ ਇੱਕੋ ਜਾਣੇ, ਤਾਂ ਹਉਮੈ ਕਹੇ ਨਾ ਕੋਈ। ਜਿਹੜਾ ਮਹਾਰਾਜ ਜੀ ਕਹਿੰਦੇ ਸਾਰੇ ਜੀਆਂ ਵਿੱਚ ਇੱਕੋ ਨੂੰ ਜਾਣਦਾ। ਜੀਵ ਸਾਰੇ ਅਸੀਂ ਸੰਸਾਰ ਦੇ ਵਿੱਚ, ਪਰ ਇੱਕੋ ਨੂੰ ਸਾਰਿਆਂ ਵਿੱਚ ਦੇਖਦਾ, ਇੱਕੋ ਪਰਮਾਤਮਾ ਨੂੰ, ਉਹਦਾ ਵੈਰ ਖਤਮ ਹੋ ਜਾਂਦਾ, ਵਿਰੋਧ ਉੱਡ ਜਾਂਦਾ, ਵੈਰ ਉੱਡ ਜਾਂਦਾ। ਜਦੋਂ ਇੱਕ ਸਮ ਬਿਰਤੀ ਪੈਦਾ ਹੁੰਦੀ ਹੈ ਨਾ, ਸਮਝ ਲਈ ਕਿ ਅਸੀਂ ਉਹਨੂੰ ਜਾਣ ਲਿਆ, ਉਹਦੇ ਦਰਸ਼ਨ ਪਾ ਲਏ। ਤੇ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਪਾਧਾ ਜੀਓ ਸਰਬ ਜੀਆਂ ਮੈਂ ਇੱਕੋ ਜਾਣੇ। ਜਿਹੜੇ ਸਾਰੇ ਜੀਆਂ ਵਿੱਚ ਇੱਕੋ ਹੀ ਜੋਤ ਦੇਖਦਾ ਹੈ, ਇੱਕੋ ਦਾ ਹੀ ਸਰੂਪ ਤੱਕਦਾ ਹੈ, ਉਹਨੂੰ ਕੋਈ ਧਰਮ ਮਜ਼ਹਬ ਕਿਸੇ ਫਿਰਕੇ ਨਾਲ ਕੁਝ ਨਹੀਂ ਲੈਣ ਦੇਣ। ਮਹਾਰਾਜ ਜੀ ਕਹਿੰਦੇ ਉਹ ਪੜਿਆ ਹੈ, ਸਾਡੀ ਨਿਗਾਹ ਵਿੱਚ ਉਹ ਪੜਿਆ ਲਿਖਿਆ ਮਨੁੱਖ ਹੈ, ਕਿਉਂਕਿ ਉਹਨੇ ਜਾਣ ਲਿਆ ਕਿ ਕੋਈ ਸਾਰਿਆਂ ਦੇ ਵਿੱਚ ਵੱਸਦਾ, ਹਉਮੈ ਕਰੇ ਨਾ ਕੋਈ। ਕਹਿੰਦੇ ਹਉਮੈ ਨੂੰ ਵਿਸਾਰਤਾ, ਤਿਆਗ ਕਰਤਾ, ਹਉਮੈ ਨੂੰ ਛੱਡ ਕੇ ਇੱਕੋ ਦੀ ਦਰਸ਼ਨ ਪਾਏ, ਸਾਰਿਆਂ ਦੇ ਵਿੱਚ ਤੱਕ ਲਿਆ।
ਪੰਡਤ ਜੀ ਉਹੀ ਬ੍ਰਹਮ। ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਬਾਣੀ ਵਿਚਾਰ ਦੇ ਸੇਵਾ ਨਿਭਾਉਂਦੇ ਜੀ ਨੇਕਾਂ ਹੀ ਭੁੱਲਾਂ ਹੋ ਜਾਂਦੀਆਂ ਨੇ, ਮਹਾਰਾਜ ਸਮੱਤ ਬਖਸ਼ਣ ਆਈਆਂ ਸੰਗਤਾਂ ਦੀਆਂ ਭਾਈ ਹਾਜ਼ਰੀਆਂ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤ।